ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਅਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਸ਼ੁਰੂ ਕਰਦੇ ਹਾਂ ਜੈਕਟਾਂ ਤੇ ਕੋਟੀਆਂ, ਬਲਾਊਜ਼। ਇਹ ਮੇਰੀ ਆਸਟ੍ਰੇਲੀਆ ਵਾਲੀ ਭੈਣ ਦੇ ਬਣ ਕੇ ਰੈਡੀ ਹੋ ਗਏ ਜੀ। ਬਸ ਇਹਨਾਂ ਦੀ ਇੱਕ ਕੋਟੀ ਰਹਿ ਗਈ ਮਜੰਟਾ ਕਲਰ ਦੀ, ਬਸ ਉਹ ਦੋ ਚਾਰ ਦਿਨਾਂ ਦੇ ਵਿੱਚ ਬਣ ਕੇ ਉਹ ਵੀ ਰੈਡੀ ਹੋ ਜਾਊਗੀ, ਫਿਰ ਆਪਾਂ ਇਹਨਾਂ ਨੂੰ ਪਾਰਸਲ ਕਰ ਦਾਂਗੇ। ਅਤੇ ਉਹ ਜਦੋਂ ਤੱਕ ਕੋਟੀ ਰੈਡੀ ਹੁੰਦੀ ਹੈ, ਮੈਂ ਸੋਚਿਆ ਮੈਂ ਕਿਹਾ ਤੁਹਾਡੇ ਨਾਲ ਸਾਰੀਆਂ ਕੋਟੀਆਂ ਜਿਹੜੇ ਸ਼ੇਅਰ ਕਰ ਦੇਵਾਂ, ਕਿਉਂਕਿ ਜਦੋਂ ਉਹ ਕੋਟੀ ਬਣ ਕੇ ਆ ਗਈ ਅਤੇ ਫਿਰ ਨਾਲ ਦੀ ਨਾਲ ਆਪਾਂ ਨੇ ਪਾਰਸਲ ਕਰ ਦੇਣਾ, ਠੀਕ ਹੈ ਜੀ। ਅਤੇ ਇਹ ਹੈਗੀਆਂ ਨੇ ਮੇਰੀਆਂ ਇੱਕ ਟੀਚਰ ਭੈਣ, ਇਹ ਉਹਦੀਆਂ ਦੋ ਸਕੀਵੀਆਂ ਨੇ, ਇੱਕ ਉਹਦਾ ਬਲਾਊਜ਼ ਆ, ਅਤੇ ਉਹਨਾਂ ਨੂੰ ਵੀ ਦੋ ਮਹੀਨੇ ਹੋ ਗਏ ਸੀਗੇ ਔਡਰ ਕੀਤੇ ਨੂੰ। ਅਤੇ ਇਸ ਮੇਰੀ ਭੈਣ ਨੇ ਤਾਂ ਬਹੁਤ ਹੀ ਵਧੀਆ ਰਿਸਪੋਂਸ ਸਾਡੇ ਨੇ ਦਿੱਤਾ ਹੈ ਅਤੇ ਬਹੁਤ ਵਧੀਆ ਸਾਥ ਮਿਲਿਆ ਇਹਨਾਂ ਦਾ। ਵੈਸੇ ਮੈਂ ਹਾਫ ਪੇਮੈਂਟ ਲੈਂਦੀ ਹੁੰਦੀ ਹਾਂ ਅਤੇ ਇਹਨਾਂ ਨੇ ਮੈਨੂੰ ਫੁੱਲ ਪੇਮੈਂਟ ਕੀਤੀ ਅਤੇ ਇੰਨਾ ਸਾਡੇ 'ਤੇ ਟਰਸਟ ਕੀਤਾ ਵੀ ਇੱਕ ਵੀ ਫੋਨ ਮੈਨੂੰ ਨਹੀਂ ਕੀਤਾ ਇਹਨਾਂ ਨੇ, ਵੀ ਉਹਨਾਂ ਨੇ ਸਾਡੇ 'ਤੇ ਹੀ ਛੱਡਤਾ ਵੀ ਜਦੋਂ ਰੈਡੀ ਹੋਣਗੀਆਂ ਆਪਣੇ ਆਪ ਹੀ ਕਰ ਦੇਣਗੇ, ਠੀਕ ਹੈ ਜੀ। ਅਤੇ ਨਾਲੇ ਤਾਂ ਮੇਰੀ ਭੈਣ ਵੀਡੀਓ ਦੇਖ ਲੂਗੀ, ਵੀਡੀਓ ਦੇ ਵਿੱਚ ਆਪਣੀ ਕੋਟੀਆਂ ਦੇਖ ਲੂਗੀ, ਅਤੇ ਨਾਲੇ ਮੈਂ ਸੋਚਿਆ ਵੀ ਵੀਡੀਓ ਦੇ ਵਿੱਚ ਮੇਰੀ ਭੈਣ ਦਾ thank you ਕਰ ਦੇਵਾਂ, ਕਿਉਂਕਿ ਇਹੋ ਜਿਹੀਆਂ ਭੈਣਾਂ ਦੀ ਸਾਨੂੰ ਜ਼ਰੂਰਤ ਹੈ ਵੀ ਜਿਹੜੀਆਂ ਸਾਡੇ 'ਤੇ ਟਰਸਟ ਕਰਦੀਆਂ ਨੇ। ਕਈ ਪੰਜ ਸੌ ਰੁਪਇਆ ਪਾ ਕੇ ਵੀ ਵਾਰ-ਵਾਰ ਫੋਨ ਕਰੀ ਜਾਂਦੇ ਨੇ, ਸਾਡਾ ਔਡਰ ਨਹੀਂ ਜੀ ਆਇਆ, ਸਾਡਾ ਰੈਡੀ ਨਹੀਂ ਹੋਇਆ, ਕਿਉਂਕਿ ਇਹ handmade ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਟਾਈਮ ਜ਼ਰੂਰ ਲੱਗਦਾ ਅਤੇ ਜਦੋਂ ਬਣਦੀਆਂ ਨੇ ਤਾਂ ਸੋਹਣੀਆਂ ਬਣਦੀਆਂ ਨੇ। ਕਾਹਲੀ ਨਾਲ ਕਰਿਆ ਹੋਇਆ ਕੋਈ ਵੀ ਕੰਮ ਸਹੀ ਨਹੀਂ ਹੁੰਦਾ, ਠੀਕ ਹੈ ਜੀ। ਅਤੇ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ। ਇਹ ਬਲਾਊਜ਼ ਆਪਾਂ ਨੇ ਵੈਸੇ ਹੀ ਰੈਡੀ ਕਰਵਾਇਆ ਅਤੇ ਇਹ ਮੇਰੇ ਨਾਲੋਂ ਥੋੜ੍ਹੀ ਜਿਹੀ ਪਤਲੀ ਕੁੜੀ ਦੇ ਆ ਜਾਊਗਾ, ਆਉਂਦਾ ਮੇਰੇ ਵੀ ਆ ਪਰ ਮੇਰੇ ਥੋੜ੍ਹਾ ਜਿਹਾ ਟਾਈਟ ਆ, ਮੇਰੇ ਨਾਲੋਂ ਪਤਲੀ ਕੁੜੀ ਆ ਜਿਹੜੀ ਉਹਦੇ ਆ ਜਾਊਗਾ। ਬਹੁਤ ਸੋਹਣਾ ਇਹ ਬਣ ਕੇ ਰੈਡੀ ਹੋਇਆ ਵਾ, ਤੁਸੀਂ ਇਹਨੂੰ ਲੈ ਸਕਦੇ ਹੋ, ਠੀਕ ਹੈ ਜੀ। ਇਹਨੂੰ ਲੈ ਸਕਦੇ ਹੋ ਤੁਸੀਂ ਬਸ। ਅਤੇ ਇੱਕ ਇਹ ਵੀ ਆ, ਇਹ ਵੀ ਕਿਸੇ ਮੇਰੀ ਭੈਣ ਦੇ ਰੈਡੀ ਹੋਇਆ, ਸ਼ਾਇਦ ਉਹਨੇ ਸਾਨੂੰ ਨਾਪ ਦੱਸਿਆ ਹੋਇਆ ਅਤੇ ਮੈਂ ਉਹਨੂੰ ਫੋਨ ਕਰੂੰ, ਮੈਂ ਉਹਨੂੰ ਫੋਨ ਕਰਨਾ ਹੈ ਵੀ ਆਪਣਾ ਬਲਾਊਜ਼ ਤੂੰ ਲੈ ਸਕਦੀ, ਠੀਕ ਹੈ ਜੀ। ਇਹ ਵੀ ਔਡਰ 'ਤੇ ਰੈਡੀ ਹੋਇਆ, ਤੁਸੀਂ ਇਹਨੂੰ ਲੈ ਸਕਦੇ ਹੋ ਸਿਰਫ ਇਹ ਵੀਡੀਓ ਦੇ ਵਿੱਚੋਂ। ਅਤੇ ਇਹ ਹੈਗੀਆਂ ਨੇ ਮੇਰੀਆਂ ਉਸ ਭੈਣ ਦੀਆਂ ਸਕੀਵੀਆਂ। ਉਹ ਭੈਣ ਨੂੰ ਵੀ ਟੈਨਸ਼ਨ ਹੋਈ ਪਈ ਸੀ, ਉਹ ਮੇਰੀ ਭੈਣ ਟੀਚਰ ਆ ਅਤੇ ਉਹਨੂੰ ਦੂਜੀਆਂ ਟੀਚਰਾਂ ਕਹਿੰਦੀਆਂ ਸੀਗੀਆਂ ਵੀ ਤੇਰੀ ਹਜੇ ਕੋਟੀਆਂ ਬਣ ਕੇ ਨਹੀਂ ਆਈਆਂ, ਅਤੇ ਉਹ ਵਿਚਾਰੀ ਜਵਾਬ ਦਿੰਦੀ ਵੀ ਥੱਕ ਜਾਂਦੀ ਸੀ। ਲਓ ਜੀ, ਉਹਦੇ ਨਾਲ ਦੀਆਂ ਟੀਚਰਾਂ ਨੂੰ ਰਿਕੁਐਸਟ ਆ ਵੀ ਤੁਸੀਂ ਮੇਰੀ ਭੈਣ ਨੂੰ ਤੰਗ ਨਾ ਕਰਿਓ। ਆਹ ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਰੈਡੀ ਹੋ ਗਈਆਂ ਅਤੇ ਤੁਸੀਂ ਵੀ ਆਪਣੇ ਔਡਰ ਦੇ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਫਿਨਿਸ਼ਿੰਗ ਨਾਲ ਰੈਡੀ ਹੋਈਆਂ ਨੇ ਇਹ, ਦੇਖੋ, ਕਿਉਂਕਿ ਰੀਝਾਂ ਨਾਲ ਕਰਿਆ ਹੋਇਆ ਕੋਈ ਵੀ ਕੰਮ ਵਧੀਆ ਆਉਂਦਾ ਅਤੇ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ, ਠੀਕ ਹੈ। ਇਹ ਹੈਗੀ ਵਾਈਟ ਉਹਨਾਂ ਦੀ, ਇਹ ਸੀਗੀ ਬਲੈਕ। ਅਤੇ ਮੈਨੂੰ ਔਡਰ ਉਹੀ ਭੈਣਾਂ ਕਰਨ ਜਿਹੜੀਆਂ ਆਰਾਮ ਨਾਲ, ਜਿਵੇਂ ਹੁਣ ਠੰਡ ਤਾਂ ਹਜੇ ਆਈ ਨਹੀਂ, ਪਰ ਇੰਨੀ ਕਾਹਲੀ ਰਹਿੰਦੀ ਆ ਔਡਰ ਦੇਣ ਤੋਂ ਬਾਅਦ, ਤਾਂ ਹੀ ਮੈਂ ਹਜੇ ਪੇਮੈਂਟਾਂ ਕਿਸੇ ਦੇ ਨਹੀਂ ਲੈ ਰਹੀ, ਕਿਉਂਕਿ ਫਿਰ ਮੇਰੀ ਸਿਰਦਰਦੀ ਵੱਧ ਜਾਂਦੀ ਹੈ, ਠੀਕ ਹੈ ਜੀ।
ਇਹ ਦੇਖੋ ਬਲੈਕ ਕਲਰ ਦੀ ਬਹੁਤ ਸੋਹਣੀ ਬੁਣਤੀ ਪਾਈ ਹੋਈ ਆ ਤੇ ਲੰਮੀ ਭੈਣ ਆ ਮੇਰੀ, ਉੱਚੀ ਲੰਮੀ ਆ, ਬਾਹਾਂ ਤੋਂ ਹੀ ਪਤਾ ਲੱਗਦਾ ਹੋਣਾ ਤੁਹਾਨੂੰ, ਠੀਕ ਹੈ ਜੀ। ਇਹ ਦੇਖੋ ਬੈਕ ਤੇ ਹੀ ਬੁਣਤੀ ਆ, ਬਹੁਤ ਸੋਹਣੀਆਂ ਇਹ ਚੀਜ਼ਾਂ ਬਣ ਕੇ ਰੈਡੀ ਹੋਈਆਂ ਨੇ। ਇਹ ਦੋ ਸਕੀਵੀਆਂ ਨੇ ਉਹਨਾਂ ਦੀਆਂ ਤੇ ਇੱਕ ਇਹ ਬਲਾਊਜ਼ ਆ। ਇਹ ਉਹਨਾਂ ਨੇ ਕਾਲਰ ਵਾਲਾ ਬਲਾਊਜ਼ ਰੈਡੀ ਕਰਵਾਇਆ ਜੀ, ਇਹ ਵੀ ਬਲੈਕ ਕਲਰ ਦਾ, ਇਹਦੇ ਵੀ ਦੋਨੋਂ ਸਾਈਡ ਬੁਣਤੀ ਆ। ਤੇ ਤੁਸੀਂ ਵੀ ਇੱਦਾਂ ਦੇ ਜਾਣੀ ਚੀਜ਼ਾਂ ਬਣਵਾ ਕੇ ਰੈਡੀ ਕਰਵਾ ਸਕਦੇ ਹੋ ਤੇ ਆਰਾਮ ਨਾਲ ਜਦੋਂ ਔਡਰ ਦੇਣਾ ਤੁਸੀਂ ਬਸ ਵੇਟ ਕਰਨੀ ਆ, ਜਦੋਂ ਵੀ ਚੀਜ਼ ਰੈਡੀ ਹੋ ਗਈ। ਦੇਖੋ ਅਸੀਂ ਤਾਂ ਚੀਜ਼ਾਂ ਬਣਾਉਂਦੇ ਹਾਂ ਸੇਲ ਕਰਨ ਵਾਸਤੇ, ਹੈ ਨਾ, ਆਪਾਂ ਆਪਣੇ ਕੋਲ ਤਾਂ ਰੱਖਣੀਆਂ ਨਹੀਂ, ਪਰ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਟਾਈਮ ਜ਼ਰੂਰ ਦਿਆ ਕਰੋ ਜੀ, ਠੀਕ ਹੈ। ਤੇ ਇਹ ਹੈਗੀਆਂ ਨੇ ਮੇਰੀਆਂ ਉਸ ਭੈਣ ਦੀਆਂ ਜਿਹਨੇ ਸਾਡੇ 'ਤੇ ਬਹੁਤ ਟਰਸਟ ਕੀਤਾ ਤੇ ਮੈਂ ਫੇਰ ਵਾਰ-ਵਾਰ ਉਸੇ ਭੈਣ ਦਾ thank you ਕਰਦੀ ਹਾਂ, ਠੀਕ ਹੈ ਜੀ। ਲੈ ਭੈਣ ਤੇਰੀਆਂ ਕੋਟੀਆਂ ਤੂੰ ਵੀਡੀਓ ਦੇ ਥਰੂ ਦੇਖ ਸਕਦੀ ਹਾਂ। ਇਹ ਹੈਗਾ ਜੀ ਉਹਦਾ ਅਨੀਅਨ ਸ਼ੇਡ ਦੀ ਕੋਟੀ, ਦੇਖੋ ਕਿੰਨੀ ਸੋਹਣੀ ਬਣ ਕੇ ਇਹ ਰੈਡੀ ਹੋਈ ਆ, ਪੂਰੀ ਫਿਨਿਸ਼ਿੰਗ ਨਾਲ ਤਿਆਰ ਕੀਤੀ ਹੋਈ ਆ, ਬੈਕ ਸਾਈਡ ਤੇ ਬੁਣਤੀ ਪਾਈ ਹੋਈ ਆ, ਠੀਕ ਹੈ ਜੀ। ਤੇ ਇੱਕ ਇੱਕ ਵੇਲ ਆਪਾਂ ਇਹਦੀ ਬਾਂਹ ਤੇ ਵੀ ਦਿੱਤੀ ਆ ਤੇ ਫਿਨਿਸ਼ਿੰਗ ਤੁਹਾਨੂੰ ਦਿਖਦੀ ਹੋਣੀ ਹੈ, ਦੱਸਣ ਦੀ ਜ਼ਰੂਰਤ ਨਹੀਂ ਜੀ, ਕਿਉਂਕਿ ਸਾਡਾ ਕੰਮ ਬੋਲਦਾ, ਠੀਕ ਹੈ ਜੀ। ਬਹੁਤ ਹੀ ਸੋਹਣੀ ਇਹ ਬਣ ਕੇ ਰੈਡੀ ਹੋਈ ਆ ਤੇ ਮੈਨੂੰ ਪੂਰੀ ਉਮੀਦ ਆ ਵੀ ਮੇਰੀ ਭੈਣ ਨੂੰ ਚੀਜ਼ਾਂ ਬਹੁਤ ਪਸੰਦ ਆਉਣਗੀਆਂ। ਇਹ ਹੈਗੇ ਜੀ ਮਸਟਰਡ ਕਲਰ ਦੀ, ਦੇਖੋ ਇਹਦੀਆਂ ਪੂਰੀਆਂ ਬਾਹਾਂ ਤੇ ਬੁਣਤੀ ਆ ਤੇ ਬੈਕ ਸਾਈਡ ਵੀ ਬੁਣਤੀ ਆ। ਅਲੱਗ-ਅਲੱਗ ਡਿਜ਼ਾਈਨ ਦੀਆਂ ਤਿਆਰ ਕੀਤੀਆਂ ਨੇ ਵੀ ਸੇਮ ਜਿਹਾ ਨਾ ਲੱਗੇ ਉਹਨਾਂ ਨੂੰ ਪਾ ਕੇ ਵੀ, ਵੀ ਇੱਕੋ ਸਾਰ ਦੀਆਂ ਬੁਣਤੀਆਂ। ਤੇ ਉਹ ਭੈਣ ਦਾ ਨਾਪ ਬਸ ਮੇਰੇ ਵਰਗਾ ਸੀਗਾ, ਥੋੜ੍ਹੀਆਂ ਜਿਹੀਆਂ ਮੈਂ ਉਹਦੇ ਨਾਲੋਂ ਇੱਕ ਅੱਧਾ ਇੰਚ, ਦੋ ਚਾਰ ਕੁੰਡੇ ਦਾ ਫਰਕ ਪਵਾਤਾ, ਕਿਉਂਕਿ ਨੀਚੇ ਨੂੰ ਕੱਪੜੇ ਪਾਏ ਹੁੰਦੇ ਨੇ, ਠੀਕ ਹੈ ਜੀ। ਬਹੁਤ ਸੋਹਣੀਆਂ ਬਣ ਕੇ ਇਹ ਰੈਡੀ ਹੋਈਆਂ ਨੇ, ਤੁਸੀਂ ਵੀ ਇੱਦਾਂ ਦੀਆਂ ਬਣਵਾ ਸਕਦੇ ਹੋ, ਪਰ ਠੰਡੇ ਜਿਹੇ ਦਿਮਾਗ ਨਾਲ ਬਣਾਇਆ ਕਰੋ ਜੀ, ਠੀਕ ਹੈ। ਸਾਨੂੰ ਟਾਈਮ ਜ਼ਰੂਰ ਚਾਹੀਦਾ ਹੁੰਦਾ, ਕਿਉਂਕਿ ਇਹ ਕਿਹੜਾ ਮਸ਼ੀਨੀ ਚੀਜ਼ਾਂ ਨੇ, ਇਹ ਹੱਥਾਂ ਨਾਲ ਬੁਣੀਆਂ ਹੋਈਆਂ ਨੇ ਤੇ ਹੱਥਾਂ ਵਾਲੀ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ। ਇਹ ਹੈਗਾ ਜੀ ਭੈਣ ਦੀ ਬਲੈਕ ਕੋਟੀ, ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋਈ ਹੈ ਇਹ ਵੀ। ਦੇਖੋ ਇਹ ਆਪਾਂ ਪਿੱਛੋਂ ਪਲੇਨ ਰੱਖੀ ਆ ਤੇ ਅੱਗੇ ਇਹਦੇ ਬੁਣਤੀ ਪਾਈ ਆ। ਜਿਵੇਂ ਤੁਹਾਨੂੰ ਦੱਸਿਆ ਵੀ ਹਰ ਇੱਕ ਚੀਜ਼ ਆਪਾਂ ਇੱਕ ਦੂਜੀ ਤੋਂ ਅਲੱਗ ਬਣਾਈ ਆ, ਤੁਸੀਂ ਵੀ ਇੱਦਾਂ ਦੇ ਡਿਜ਼ਾਈਨ ਬਣਵਾ ਸਕਦੇ ਹੋ। ਇਹ ਮੇਰੀ ਉਸ ਭੈਣ ਦਾ ਜਾਣੀ ਆਰਡਰ ਰੈਡੀ ਹੋ ਗਿਆ। ਇਸ ਤੋਂ ਬਾਅਦ ਦਸ ਤਰੀਕ ਤੱਕ ਆਪਾਂ ਇਟਲੀ ਵਾਲਿਆਂ ਦਾ ਵੀ ਰੈਡੀ ਕਰ ਦੇਣਾ, ਉਹਨਾਂ ਦਾ ਸਮਾਨ ਹੁਣ ਰੈਡੀ ਹੋਣ ਲੱਗਿਆ ਹੋਇਆ, ਠੀਕ ਹੈ ਜੀ। ਪਹਿਲਾਂ ਮੈਂ ਬਲੈਕ ਹੀ ਦਿਖਾ ਦੇਵਾਂ। ਇਹ ਉਹਨਾਂ ਦੀ ਕੋਟੀ ਸੀਗੀ, ਉਹਨਾਂ ਨੇ ਫਿਰ ਇੱਕ ਜੈਕਟ ਵੀ ਬਣਾਈ ਆ ਬਲੈਕ, ਬੈਕ ਸਾਈਡ 'ਤੇ ਹੀ ਬੁਣਤੀ ਹੈ ਇਹਦੇ ਤੇ ਪ੍ਰੋਪਰ ਬਟਨ ਲਾ ਕੇ ਪੂਰੀ ਫਿਨਿਸ਼ਿੰਗ ਕਰਕੇ ਪੂਰੀਆਂ। ਬਸ ਮੇਰੀ ਭੈਣ ਹੁਣ ਸਾਰੀ ਗਰਮੀ ਨਾ ਸੌਰੀ ਸਾਰੀ ਸਰਦੀ ਉਹ ਠੰਡ ਤੋਂ ਬਚੀ ਰਹੂਗੀ, ਨਵੀਆਂ ਨਵੀਆਂ ਕੱਢ ਕੇ ਪਾਊਗੀ ਨਾਲੇ, ਠੀਕ ਹੈ ਜੀ। ਇਹ ਹੈਗਾ ਉਹਨਾਂ ਦਾ ਬਲਾਊਜ਼, ਦੇਖੋ ਕਿੰਨਾ ਸੋਹਣਾ ਬਣਿਆ ਇਹ। ਇਹਦੇ ਵੀ ਬੈਕ ਸਾਈਡ 'ਤੇ ਬੁਣਤੀ ਆ, ਵੀ ਸ਼ੇਪ ਗਲਾ, ਪ੍ਰੋਪਰ ਉਹਨਾਂ ਦੇ ਨਾਪ ਦਾ ਬਣਾਇਆ ਹੋਇਆ ਆਪਾਂ ਨੇ, ਠੀਕ ਹੈ ਜੀ। ਮੈਨੂੰ ਪੂਰਾ ਟਰਸਟ ਹੈ ਮੇਰੀ ਭੈਣ 'ਤੇ ਵੀ ਉਹਨੂੰ ਪਸੰਦ ਆਊਗਾ ਹੀ ਆਊਗਾ ਸਮਾਨ। ਬਾਕੀ ਜੇ ਕੋਈ ਨਹੀਂ ਵੀ ਪਸੰਦ ਆਉਂਦਾ ਤਾਂ ਅਸੀਂ ਬੈਠੇ ਹੀ ਹਾਂ ਜੀ। ਤੇ ਇਹ ਉਹਨਾਂ ਨੇ ਬਲੈਕ ਦਾ ਸੈੱਟ ਬਣਵਾਇਆ ਸੀਗਾ, ਇਹ ਉਹਨਾਂ ਨੇ ਸਕਿਨ ਦਾ ਸੈੱਟ ਬਣਵਾਇਆ, ਜਿਵੇਂ ਬਲੈਕ ਦਾ ਬਣਵਾਇਆ।
ਇਹਦੀ ਬੁਣਤੀ ਸਾਰਿਆਂ ਨਾਲੋਂ ਅਲੱਗ ਆ। ਦੇਖੋ, ਇਹਦੀਆਂ ਬਾਹਾਂ 'ਤੇ ਇੱਕ ਇੱਕ ਬੇਲ ਪਾਈ ਹੋਈ ਆ ਆਪਾਂ। ਨਹੀਂ ਤਾਂ ਮੈਂ ਪਾ ਕੇ ਵੀ ਦਿਖਾ ਦਿੰਦੀ, ਫਿਰ ਮੈਨੂੰ ਐ ਮੈਂ ਕਿਹਾ ਪਾਉਣ ਨੂੰ ਟਾਈਮ ਲੱਗ ਜਾਊਗਾ। ਤੇ ਬੈਕ ਸਾਈਡ ਤੋਂ ਇੱਦਾਂ ਬਹੁਤ ਸੋਹਣੀਆਂ ਚੀਜ਼ਾਂ ਇਹ ਬਣ ਕੇ ਰੈਡੀ ਹੋਈਆਂ ਨੇ। ਇਹ ਹੈਗੀ ਜੀ ਕੋਟੀ ਸਕਿਨ ਕਲਰ ਦੀ। ਇਹ ਹੈਗੀ ਜੈਕਟ। ਇਹਦੇ ਬੈਕ ਤੇ ਵੀ ਬੁਣਤੀ ਆ, ਫਰੰਟ ਤੇ ਵੀ ਬੁਣਤੀ ਆ। ਦੇਖੋ, ਵੀ ਸ਼ੇਪ ਗਲਾ, ਪ੍ਰੋਪਰ ਬਟਨ ਲੱਗ ਕੇ ਪੂਰੀ ਫਿਨਿਸ਼ਿੰਗ ਕਰਕੇ ਪੂਰੀ ਪਾਉਣ ਨੂੰ ਰੈਡੀ ਹੈ ਜੀ ਇਹ। ਇਹ ਹੈਗਾ ਇਹਦੇ ਨਾਲ ਦਾ ਬਲਾਊਜ਼। ਦੇਖੋ ਕਿੰਨਾ ਸੋਹਣਾ ਇਹ। ਇਹ ਤੁਹਾਨੂੰ ਐ ਲੱਗਦਾ ਹੋਊਗਾ ਨਾ ਵੀ ਪਤਲਾ ਜਾਂ ਪਤਲਾ ਨਹੀਂ ਹੈਗਾ ਜੀ, ਇਹ ਇੱਦਾਂ ਲੱਫ ਜਾਂਦਾ, ਕਿਉਂਕਿ ਇਹਦੇ ਵਿੱਚ ਜਿਹੜੀ ਇਹ ਬੁਣਤੀ ਹੁੰਦੀ ਆ ਨਾ, ਇਹ ਪੂਰੀ ਆਪਾਂ ਨੂੰ ਫਿਨਿਸ਼ਿੰਗ ਆਹ ਫਿਟਿੰਗ ਦਿੰਦੀ ਆ ਇਹ। ਦੇਖੋ, ਦੇਖਣ ਨੂੰ ਤਾਂ ਛੋਟਾ ਜਿਹਾ ਲੱਗ ਰਿਹਾ, ਪਰ ਜਦੋਂ ਆਪਾਂ ਇਹਨੂੰ ਪਾਵਾਂਗੇ ਨਾ, ਇਹਨੇ ਲੱਫ ਜਾਣਾ। ਤੁਸੀਂ ਵੀ ਜਦੋਂ ਬਣਵਾਉਂਦੇ ਹੁੰਦੇ ਹੋ, ਆਪਣੀ ਜਿਹੜੀ ਕਮੀਜ਼ ਦੀ ਫਿਟਿੰਗ ਹੁੰਦੀ ਆ ਉਹਦੇ ਨਾਲ ਡੇਢ ਇੰਚ ਜਾਂ ਦੋ ਇੰਚ ਘੱਟ ਰਖਾਇਆ ਕਰੋ, ਫਿਰ ਤੁਹਾਡੇ ਪ੍ਰੋਪਰ ਫਿਟਿੰਗ ਆ ਜਿਹੜੀ ਇਹਨਾਂ ਦੀ ਆਉਂਦੀ ਆ। ਜੇ ਤੁਸੀਂ ਪਹਿਲਾਂ ਹੀ ਲੂਜ਼ ਬਣਵਾ ਲਓਗੇ ਤਾਂ ਤੁਹਾਡੀ ਫਿਟਿੰਗ ਨਹੀਂ ਆਊਗੀ ਇਹਨਾਂ ਦੀ। ਠੀਕ ਹੈ ਜੀ। ਤੇ ਬਸ ਅੱਜ ਦੀ ਵੀਡੀਓ ਵਿੱਚ ਮੈਂ ਆਪਣੀ ਭੈਣ ਦੇ ਆਰਡਰ ਦਿਖਾਉਣੇ ਸੀਗੇ ਵੀ ਉਹਨਾਂ ਦੇ ਰੈਡੀ ਹੋ ਗਏ। ਇੱਕ ਮਜੰਟਾ ਕਲਰ ਦੀ ਜਿਹੜੀ ਇਹ ਕੋਟੀ ਉਹਨਾਂ ਦੀ ਰਹਿ ਗਈ ਆ, ਉਹ ਵੀ ਦੋ ਚਾਰ ਦਿਨਾਂ ਦੇ ਵਿੱਚ ਬਣ ਕੇ ਰੈਡੀ ਹੋ ਜੂਗੀ ਤੇ ਉਸ ਤੋਂ ਬਾਅਦ ਉਸ ਭੈਣ ਦਾ ਆਪਾਂ ਨੇ ਪਾਰਸਲ ਕੱਢ ਦੇਣਾ ਹੈ। ਤੇ ਇਸ ਤੋਂ ਅਗਲੀ ਵੀਡੀਓ ਸ਼ਾਇਦ ਜਾਂ ਤਾਂ ਬੱਚਿਆਂ ਦੇ ਸੈੱਟ ਬਹੁਤ ਭੈਣਾਂ ਮੰਗਦੀਆਂ ਨੇ, ਵੈਸੇ ਤਾਂ ਮੈਂ ਇੰਸਟਾਗ੍ਰਾਮ 'ਤੇ ਦਿਖਾਏ ਹੋਏ ਨੇ, ਪਰ ਮੈਂ ਇੱਕ ਵਾਰੀ ਉਹਨਾਂ ਭੈਣਾਂ ਵਾਸਤੇ ਪ੍ਰੋਪਰ ਸਾਰੀ ਵੀਡੀਓ ਬੱਚਿਆਂ ਦੇ ਸੈੱਟਾਂ ਦੀ ਬਣਾ ਦੂੰਗੀ, ਕਿਉਂਕਿ ਭੈਣੇ ਮੇਰੇ ਤੋਂ ਫੋਟੋਆਂ ਨਹੀਂ ਭੇਜੇ ਜਾਂਦੀਆਂ, ਮੈਂ ਇਕੱਲੀ ਜਣੀ ਹਾਂ, ਮੇਰੇ ਤੋਂ ਹੋਰ ਘਰ ਦੇ ਕੰਮ ਵੀ ਹੁੰਦੇ ਨੇ। ਤੇ ਇੱਕ ਪਲੀਜ਼ ਰਾਤ ਨੂੰ ਫੋਨ ਨਾ ਕਰਿਓ, ਮੇਰੀ ਹੱਥ ਜੋੜ ਕੇ ਰਿਕੁਐਸਟ ਹੀ ਆ ਜੀ। ਮੈਂ ਰੋਟੀ ਟੁੱਕ ਵੀ ਕਰਨਾ ਹੁੰਦਾ ਤੇ ਤੁਹਾਨੂੰ ਪਤਾ ਵੀਡੀਓ ਦੀ ਐਡੀਟਿੰਗ ਵਗੈਰਾ ਸਾਰਾ ਕੰਮ ਸਾਨੂੰ ਖੁਦ ਕਰਨਾ ਪੈਂਦਾ। ਠੀਕ ਹੈ ਜੀ। ਤੇ ਫਿਰ ਵੀ ਜੇ ਕਿਸੇ ਗੱਲ ਦਾ ਗੁੱਸਾ ਲੱਗਿਆ ਹੋਇਆ ਤਾਂ ਸੌਰੀ ਜੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।